America ਦੇ ਵਿੱਚ ਜਦੋਂ ਦਾ ਸ਼ਟਡਾਊਨ ਖਤਮ ਹੋਇਆ, ਉਸ ਤੋਂ ਬਾਅਦ ਪੂਰੀ ਸਖਤਾਈ ਇਸ ਟਾਈਮ ਪੀਕ ਦੇ ਉੱਪਰ ਆ। ਉਹ ਕਿਹੜੀ ਸਟੇਟ ਆ, ਕਿਹੜੀ ਸਿਟੀ ਆ ਜਿੱਥੋਂ ਇਹ ਨਿਊਜ਼ ਨਹੀਂ ਆ ਰਹੀ ਕਿ ਆਈਸ ਨੇ ਇੰਨੇ ਬੰਦੇ ਅਰੈਸਟ ਕੀਤੇ, ਇੰਨੇ ਟਰੱਕ ਡਰਾਈਵਰ ਅਰੈਸਟ ਕੀਤੇ ਜਿਨ੍ਹਾਂ ਕੋਲ ਨਾਨ ਡੋਮਿਸਾਈਲ CDL licence ਸੀਗੇ, ਕੈਨੇਡੀਅਨ ਬਾਰਡਰ ਦੇ ਲਾਗੇ ਅਰੈਸਟ ਹੋਏ ਆ, ਜਿਨ੍ਹਾਂ ਦੇ ਵਿੱਚੋਂ Punjabi ਆਪਣੇ 6 ਸੀਗੇ। ਤੇ ਇਹ ਖਬਰਾਂ ਆ ਰਹੀਆਂ। ਤੇ ਇਸ ਟਾਈਮ ਦੇ ਉੱਪਰ ਮਾਹੌਲ ਇੰਨਾ ਕੁ ਜ਼ਿਆਦਾ ਖਰਾਬ ਹੋਇਆ ਹੋਇਆ, ਤੁਸੀਂ ਸੋਚ ਵੀ ਨਹੀਂ ਸਕਦੇ। ਜਿੰਨੀਆਂ ਵੀ ਡੈਮੋਕ੍ਰੇਟਸ ਆਪਣੀਆਂ ਸਟੇਟਾਂ, ਉਹਨਾਂ ਦੇ ਵਿੱਚ ਜ਼ਿਆਦਾ ਸਖਤਾਈ ਆ। ਟਰੰਪ ਦਾ ਉੱਥੇ ਜ਼ਿਆਦਾ ਕਹਿਰ ਮਚਾਇਆ ਹੋਇਆ। ਔਰ ਤੁਹਾਨੂੰ ਪਤਾ ਹੈ ਪਿੱਛੇ ਜੇ ਇਹਨਾਂ ਨੇ ਆਈਸ ਦੇ ਜਿਹੜੇ ਡਾਇਰੈਕਟਰ ਸੀਗੇ ਉਹਨਾਂ ਨੂੰ ਵੀ ਚੇਂਜ ਕੀਤਾ, ਤੇ ਉਹਨਾਂ ਨੂੰ ਚੇਂਜ ਕਰਨ ਦਾ ਪਹਿਲਾ ਕਾਰਨ ਇਹੀ ਸੀਗਾ ਕਿ ਆਈਸ ਬੰਦਿਆਂ ਨੂੰ ਘੱਟ ਡਿਟੇਨ ਕਰ ਰਹੀ ਆ ਜਿੰਨੇ ਚਾਹੀਦੇ ਆ। ਜੋ ਟਾਰਗੇਟ ਹੈਗਾ ਟਰੰਪ ਸਾਹਿਬ ਦਾ, ਉਹ ਚਾਹੁੰਦਾ ਕਿ 3000 ਪਰ ਮੰਥ ਮੈਨੂੰ ਡਿਟੇਨ ਚਾਹੀਦਾ ਬੰਦਾ ਜਿਹੜੇ ਇਲੀਗਲ ਇੱਥੇ ਬਾਰਡਰ ਕ੍ਰਾਸਿੰਗ ਕਰਕੇ ਇੱਥੇ ਐਂਟਰ ਹੋਏ ਹੋਏ ਆ। ਪਰ ਉਹ ਨਹੀਂ ਕਰ ਪਾ ਰਹੇ ਸੀਗੇ, ਘੱਟ ਸੀਗੀ ਗਿਣਤੀ। ਸੋ ਸਖਤਾਈ ਕੀਤੀ, ਹੋਰ ਬੰਦਿਆਂ ਦੀ ਚੇਂਜਿੰਗ ਕੀਤੀ, ਆਫੀਸਰ ਚੇਂਜ ਕੀਤੇ, ਡਾਇਰੈਕਟਰ ਤੱਕ ਚੇਂਜ ਕਰਤਾ। ਪੂਰੀ ਫੁੱਲ ਉਹਨਾਂ ਨੂੰ ਵਾਰਨਿੰਗ ਦਿੱਤੀ ਹੋਈ ਆ, ਆਰਡਰ ਦਿੱਤੇ ਹੋਏ ਆ ਕਿ ਮੈਨੂੰ ਇੰਨੇ ਬੰਦੇ ਅਰੈਸਟ ਕਰਨੇ ਤੇ ਕਰਨੇ ਹੀ ਆ। ਤੇ ਉਹਦੇ ਲਈ ਪ੍ਰੈਸ਼ਰ ਦੇ ਵਿੱਚ ਆਈਸ ਨੇ ਆਰਡਰ ਫੋਲੋ ਕਰਨੇ ਹੀ ਆ। ਤੁਹਾਨੂੰ ਪਤਾ ਹੀ ਆ ਉਹ ਕਿਸ ਹੱਦ ਤੱਕ ਜਾ ਰਹੀ ਆ ਬੰਦਿਆਂ ਨੂੰ ਅਰੈਸਟ ਕਰਨ ਲਈ, ਕਿਉਂਕਿ ਜੋ ਉਹਨਾਂ ਦਾ ਟਾਰਗੇਟ ਆ ਉਹ ਉਹਨਾਂ ਨੇ ਪੂਰਾ ਹੀ ਕਰਨਾ ਹੀ ਕਰਨਾ, ਜੋ ਮਰਜ਼ੀ ਹੋ ਜਾਵੇ। ਸੋ ਇਹੀ ਇੱਕ ਵਜ੍ਹਾ ਕਿ ਆਈਸ ਜਿਹੜੀ ਕਮਾਂਡ ਆ, ਜਿਹੜੇ ਉੱਪਰ ਆਰਡਰ ਆ ਰਹੇ ਆ, ਉਹ ਉੱਪਰੋਂ ਟਰੰਪ ਸਾਹਿਬ ਦੇ ਰਿਹਾ, ਸੋ ਤਾਂ ਹੀ ਇੰਨੀ ਜ਼ਿਆਦਾ ਸਖਤਾਈ ਵਧੀ ਹੋਈ ਆ। ਤੇ ਹੁਣ ਗੱਲ ਕਰ ਲਈਏ ਜਿਹੜੇ Canada ਤੋਂ ਆਪਣੇ Punjabi ਇੱਧਰ ਬਾਰਡਰ ਕ੍ਰਾਸ ਕਰ ਰਹੇ ਆ। ਮੈਨੂੰ ਇਹ ਨਹੀਂ ਸਮਝ ਲੱਗ ਰਹੀ, ਕਿਸੇ ਨੂੰ ਵੀ ਨਹੀਂ ਇਹ ਗੱਲ ਹਾਜ਼ਮ ਆਉਣੀ ਵੀ Canada ਤੋਂ ਤੁਸੀਂ ਇੱਧਰ ਬਾਰਡਰ ਕ੍ਰਾਸ ਕਰ ਰਹੇ ਆ, ਤੁਹਾਨੂੰ ਪਤਾ ਇਸ ਟਾਈਮ ਦੇ ਵਿੱਚ America ਦੇ ਵਿੱਚ ਕੀ ਹਾਲ ਹੋਇਆ ਹੋਇਆ। ਲੋਕ ਕੰਮਾਂ ਕਾਰਾਂ ਤੇ ਜਾਂਦੇ ਆ, ਪਰ ਉਹ ਸੋਚਦੇ ਆ ਕਿ ਅਸੀਂ ਵਾਪਸ ਘਰੇ ਆਈਏ ਜਾਂ ਨਾ ਆਈਏ, ਸਾਨੂੰ ਕੀ ਹੋਏਗਾ ਕੀ ਨਹੀਂ ਹੋਏਗਾ। ਇੰਨੀ ਕੁ ਜ਼ਿਆਦਾ ਉੱਥੇ ਸਿਚੁਏਸ਼ਨ ਖਰਾਬ ਹੋਈ ਵੀ ਆ। ਇਹ ਮੈਂ ਨਹੀਂ ਕਹਿ ਰਿਹਾ, ਤੁਸੀਂ ਜਿਹੜਾ ਮਰਜ਼ੀ ਨਿਊਜ਼ ਖੋਲ੍ਹ ਕੇ ਲਓ, ਇਹ ਇੰਗਲਿਸ਼ ਮੀਡੀਆ ਉਹਨਾਂ ਦਾ ਫੋਕਸ ਨਿਊਜ਼ ਦੇਖ ਲਓ, ਜਿੰਨੇ ਵੀ ਵੱਡੇ ਅਦਾਰੇ ਆ ਨਿਊਜ਼ ਦੇ ਉਹ ਦੇਖ ਲਿਓ, ਉਹਨਾਂ ਦੇ ਉੱਪਰ ਹਰ ਟਾਈਮ ਇੱਦਾਂ ਦੀਆਂ ਨਿਊਜ਼ ਚੱਲਦੀਆਂ ਰਹਿੰਦੀਆਂ, ਅੱਜ ਇੱਥੇ ਇੰਨੇ ਅਰੈਸਟ ਕੀਤੇ, ਅੱਜ ਇੰਨੇ ਇੱਥੇ ਅਰੈਸਟ ਕੀਤੇ। ਬਾਕੀ ਜਿੰਨੇ ਵੀ ਉੱਥੇ ਰਹਿ ਰਹੇ, ਅਗਰ ਤੁਹਾਡਾ ਵੀ ਕੋਈ ਯਾਰ ਦੋਸਤ, ਕੋਈ ਬੇਲੀ, ਕੋਈ ਰਿਸ਼ਤੇਦਾਰ ਹੋਏਗਾ, ਤੁਸੀਂ ਉਹਨਾਂ ਨੂੰ ਵੀ ਕਨਫਰਮ ਕਰ ਸਕਦੇ ਆ ਕਿ ਇਸ ਟਾਈਮ ਦੇ ਉੱਪਰ ਜਿਹੜੀ ਸਖਤਾਈ ਆ ਉਹਨੇ ਕਿੰਨੇ ਸਾਲਾਂ ਦੇ ਰਿਕਾਰਡ ਤੋੜੇ ਆ। ਸੋ ਸਾਰਾ ਕੁਝ ਪਤਾ ਹੋਣ ਦੇ ਬਾਵਜੂਦ ਹਰ ਇੱਕ ਚੀਜ਼ ਸੋਸ਼ਲ ਮੀਡੀਆ ਤੇ ਪਈ ਆ, ਫਿਰ ਵੀ ਤੁਸੀਂ ਬਾਰਡਰ ਕ੍ਰਾਸ ਕਰ ਰਹੇ ਆ, ਕਿਆ ਤੁਹਾਡੀਆਂ ਮਜਬੂਰੀਆਂ ਰਹੀਆਂ ਹੋਣਗੀਆਂ? ਪੰਜਾਬ ਦੇ ਵਿੱਚੋਂ ਲੋਕੀ Canada ਦੇ ਲਈ ਮਰਦੇ ਰਹਿੰਦੇ ਆ ਕਿ ਅਸੀਂ Canada ਜਾਣਾ। ਕਿੰਨੇ ਲੋਕ ਆਪਣੀ ਘਰ ਵਾਲੀਆਂ ਨੂੰ ਭੇਜਦੇ ਇੰਨੇ ਇੰਨੇ ਪੈਸਾ ਲਾ ਕੇ, ਕੋਈ ਬੰਦਿਆਂ ਨੂੰ ਪੈਸਾ ਲਾ ਲਾ ਕੇ ਭੇਜਦੇ ਆ, ਵਿਆਹ ਕਰਦੇ ਆ, ਫੇਕ ਮੈਰਿਜਾਂ ਕਰਦੇ ਕਿ Canada ਪਹੁੰਚੀਏ। ਪਰ ਤੁਸੀਂ Canada ਤੋਂ America ਜਾਣ ਦੇ ਚੱਕਰਾਂ ਦੇ ਵਿੱਚ ਆਪਣਾ ਜਿਹੜਾ ਤੁਹਾਡਾ Canada ਦੇ ਵਿੱਚ ਕੁਝ ਬਣਨਾ ਸੀ ਉਹ ਵੀ ਖਤਮ ਹੋ ਲਿਆ, ਤੇ ਹੁਣ ਇਹਨਾਂ ਨੂੰ ਡਿਪੋਰਟ ਕੀਤਾ ਜਾਏਗਾ। ਸੋਚਣ ਵਾਲੀ ਗੱਲ ਹੈਗੀ ਆ ਕਿ ਇਹਨਾਂ ਦੀ Canada ਦੇ ਵਿੱਚ ਵੀ ਕੀ ਮਜਬੂਰੀ ਰਹੀ ਹੋਊਗੀ। ਸਾਰੇ ਲੋਕ ਇਹ ਸੋਚਦੇ ਨਾ, ਪਰ ਤੁਹਾਨੂੰ ਇਹ ਗੱਲ ਵੀ ਜ਼ਰੂਰੀ ਦੱਸ ਦਈਏ ਕਿ Canada ਦੇ ਵਿੱਚ ਵੀ ਹਾਲਾਤ America ਤੋਂ ਵੀ ਜ਼ਿਆਦਾ ਬੱਤਰ ਹੋਣ ਵਾਲੇ ਆ।
ਇੰਨੀ ਕੁ ਜ਼ਿਆਦਾ ਮਹਿੰਗਾਈ ਹੋ ਗਿਆ ਤੇ ਹੁਣ ਆਪ ਅੰਕੜਾ ਜਿਹਾ ਸਾਹਮਣੇ ਆਇਆ ਕਿ ਲੋਕ ਛੱਡ ਛੱਡ ਕੇ ਜਾਣ ਲੱਗ ਗਿਆ ਕੈਨੇਡਾ ਨੂੰ। ਉੱਥੋਂ ਵੀ ਰਿਵਰਸ ਮਾਈਗ੍ਰੇਸ਼ਨ ਦੀ ਰਿਪੋਰਟਸ ਆ ਰਹੀ ਆ ਔਰ ਅੰਕੜੇ ਬਹੁਤ ਵੱਡੇ ਆ, ਹੈਰਾਨ ਕਰਨ ਵਾਲੇ ਆ। ਕੈਨੇਡਾ ਸੁਪਨਿਆਂ ਦਾ ਦੇਸ਼ ਸੀਗਾ ਜਿਹੜਾ, ਅੱਜ ਲੋਕ ਉਹਨੂੰ ਕਿਉਂ ਛੱਡ ਰਹੇ ਆ, ਕਿਸੇ ਨੂੰ ਕੋਈ ਸਮਝ ਨਹੀਂ ਲੱਗਦੀ ਪਈ ਕੀ ਹੋ ਰਿਹਾ ਇਹਦੇ ਪਿੱਛੇ, ਕੀ ਨਹੀਂ ਕੀ ਨਹੀਂ। ਇਹ ਇਕੱਲੀ ਕੈਨੇਡਾ ਅਮਰੀਕਾ ਦੀ ਕਹਾਣੀ ਨਹੀਂ ਹੈ, ਹਰ ਇੱਕ ਪਾਸੇ ਦੀ ਕਹਾਣੀ ਬਣ ਗਈ ਹੁਣ। ਯੂਰਪ 'ਚ ਵੀ ਦੇਖ ਲਓ, ਕਿਤੇ ਵੀ ਤੁਸੀਂ ਦੇਖ ਲਿਓ, ਹਰ ਇੱਕ ਪਾਸੇ ਇਹੀ ਚੀਜ਼ ਦੇਖੀ ਜਾ ਰਹੀ ਆ ਕਿ ਹੁਣ ਤੁਹਾਨੂੰ ਨਹੀਂ ਬਖਸ਼ਿਆ ਜਾਏਗਾ, ਨਹੀਂ ਉੱਥੇ ਰਹਿਣ ਜੋਗੇ ਹਾਲਾਤ ਹੀ ਹੈ ਨਹੀਂ ਬਿਲਕੁਲ ਵੀ। ਇਹ ਮੈਂ ਨਹੀਂ ਕਹਿ ਰਿਹਾ, ਇਹ ਸੋਸ਼ਲ ਮੀਡੀਆ ਉੱਪਰ ਜਿਹੜੀਆਂ ਨਿਊਜ਼ ਆ ਰਹੀਆਂ, ਜਿਹੜੇ ਲੋਕਾਂ ਦੇ ਵਿਚਾਰ ਆ ਰਹੇ ਆ ਤੇ ਉਹ ਤੁਹਾਡੇ ਜਿਹੜੇ ਕਮੈਂਟ ਆ ਰਹੇ ਆ ਹਰ ਇੱਕ ਵੀਡੀਓ ਦੇ ਥੱਲੇ, ਉਹਨਾਂ ਤੋਂ ਸਾਫ਼-ਸਾਫ਼ ਸਪਸ਼ਟ ਹੋ ਰਿਹਾ ਕੀ ਕਰਨਾ ਚਾਹੀਦਾ ਹੁਣ, ਕੀ ਨਹੀਂ ਕਰਨਾ ਚਾਹੀਦਾ। ਅਮਰੀਕਾ ਦੇ ਵਿੱਚ ਤਾਂ ਐਦਾਂ ਦੇ ਹਾਲਾਤ ਹੋ ਗਏ ਆ ਕਿ ਟਰੰਪ ਨੇ ਪਤਾ ਨਹੀਂ ਕਿਹੜੀ ਸਹੁੰ ਖਾਧੀ ਆ, ਕੀ ਕਰਨਾ ਕੀ ਨਹੀਂ ਕਰਨਾ। ਇੱਕ ਛੋਟੀ ਜਿਹੀ ਰਾਹਤ ਦੀ ਖਬਰ ਆਉਂਦੀ ਆ ਤੇ ਨਾਲ ਹੀ ਕੋਈ ਉਹਨਾਂ ਵੱਡਾ ਵੱਡਾ ਉਹ ਕਾਂਡ ਕਰ ਦਿੰਦਾ। ਜਿਹੜੀ ਰਾਹਤ ਦੀ ਖਬਰ ਹੁੰਦੀ ਆ, ਉਹ ਸਿਰਫ ਔਰ ਸਿਰਫ ਖਬਰ ਹੀ ਬਣ ਕੇ ਰਹਿ ਜਾਂਦੀ ਆ, ਉਹਦੇ ਉੱਪਰ ਕੋਈ ਵੀ ਕਾਰਵਾਈ ਨਹੀਂ ਹੁੰਦੀ। ਤੁਹਾਨੂੰ ਪਤਾ ਹੀ ਆ, ਪਹਿਲਾਂ ਇੱਕ ਖਬਰ ਆਈ ਸੀਗੀ ਕਿ ਆਪਣੇ ਜਿਹੜੇ ਨਾਨ ਡੋਮਿਸਾਈਲ CDL licence ਆ, ਇਹਨਾਂ ਦੇ ਉੱਪਰ ਰੋਕ ਲੱਗ ਗਈ ਆ, ਸਟੇ ਲੱਗ ਗਈ ਆ, ਪਰ ਉਹ ਇੱਕ ਖਬਰ ਬਣ ਕੇ ਰਹਿ ਗਈ, ਕੋਈ ਫਰਕ ਹੀ ਨਹੀਂ ਪੈ ਰਿਹਾ। ਹੁਣ ਜਿਹੜੇ 17,000 CDL licence ਜਿਹੜੇ ਕੈਂਸਲ ਕੀਤੇ, ਜਿਨ੍ਹਾਂ ਨੂੰ ਮੇਲ ਆਈ ਹੋਈ ਆ, ਨੋਟੀਫਿਕੇਸ਼ਨ ਆਏ ਆ, ਲੈਟਰ ਆਈਆਂ, ਹੁਣ ਉਹ ਬੰਦੇ ਟੈਨਸ਼ਨ ਦੇ ਵਿੱਚ ਆ ਵਿਚਾਰੇ, ਕੀ ਹੋਏਗਾ ਕੀ ਨਹੀਂ ਹੋਏਗਾ ਸਾਡੇ ਨਾਲ, ਅਸੀਂ ਕੀ ਕਰੀਏ, ਅਸੀਂ ਆਪਣਾ ਲਾਇਸੈਂਸ ਉਹਨਾਂ ਨੂੰ ਵਾਪਸ ਕਰੀਏ ਜਾਂ ਨਾ ਕਰੀਏ, ਕਿਉਂਕਿ ਉਹਨਾਂ ਨੂੰ ਆਈ ਹੋਈ 60 ਦਿਨਾਂ ਦਾ ਟਾਈਮ ਸੀਗਾ ਤੇ ਹੁਣ ਜਿਹੜੀ ਸਟੇ ਲੱਗੀ ਇਹਦੇ ਉੱਪਰ ਕੋਈ ਵੀ ਅਪਡੇਟ ਨਹੀਂ ਆ ਰਹੀ, ਕਿਉਂਕਿ ਜਿਹੜੀ ਇਹ ਰਾਹਤ ਦੀ ਖਬਰ ਹੁੰਦੀ ਹੈ ਸਿਰਫ ਸਿਰਫ ਖਬਰ ਬਣ ਕੇ ਰਹਿ ਜਾਂਦੀ ਹੈ, ਇਹਦਾ ਕੋਈ ਵੀ ਅਸਲ ਮੀਨਿੰਗ ਨਹੀਂ ਹੁੰਦਾ ਜਿੰਨੀ ਦੇਰ ਉੱਪਰ ਟਰੰਪ ਦੀ ਸਰਕਾਰ ਆ। ਟਰੰਪ ਜੋ ਚਾਹੇਗਾ ਤੁਹਾਨੂੰ ਪਤਾ ਸਾਰਿਆਂ ਨੂੰ ਉਹੀ ਹੋਣਾ। ਸੋ ਇਹ ਕੋਰਟ ਕੁਛ ਵੀ ਨਹੀਂ ਕਰ ਸਕਦੀ ਮੇਰੇ ਹਿਸਾਬ ਦੇ ਨਾਲ, ਬਾਕੀ ਤੁਹਾਨੂੰ ਪਤਾ ਹੀ ਹੈ, ਕਿਉਂਕਿ ਅੱਜ ਤੱਕ ਕੋਈ ਰਾਹਤ ਮਿਲੀ? ਜਸ਼ਨਪ੍ਰੀਤ ਦੇ ਕੇਸ ਦੇ ਵਿੱਚ ਕੀ ਹੋਇਆ ਸੀਗਾ, ਉਹਨੂੰ ਪਹਿਲਾਂ ਕਿੱਦਾਂ ਬਦਨਾਮ ਕੀਤਾ ਗਿਆ ਨਸ਼ੇ ਦੇ ਕੇਸ ਦੇ ਵਿੱਚ, ਜਦੋਂ ਉਹ ਝੂਠਾ ਸਾਬਿਤ ਹੋਇਆ ਫਿਰ ਉਹਦੇ ਉੱਪਰ ਨਵਾਂ ਸੱਪ ਕੱਢ ਲਿਆ ਕਿ ਉਹ ਮੋਬਾਈਲ ਯੂਜ਼ ਕਰ ਰਿਹਾ ਸੀ। ਕਿਉਂ ਇੰਨਾ ਬਦਨਾਮ ਕੀਤਾ ਜਾ ਰਿਹਾ? ਦੋਨਾਂ ਕੇਸਾਂ ਦੇ ਵਿੱਚ ਇੰਨਾ ਕੁ ਜ਼ਿਆਦਾ ਭੰਡਿਆ ਗਿਆ ਪੰਜਾਬੀਆਂ ਨੂੰ, ਇੰਨਾ ਕੁ ਜ਼ਿਆਦਾ ਮਾਹੌਲ ਖਰਾਬ ਕੀਤਾ ਔਰ ਇਹਨਾਂ ਨੂੰ ਇੱਕ ਬਹਾਨਾ ਮਿਲ ਗਿਆ ਕਿ ਅਸੀਂ ਇਹ ਕਾਰਵਾਈਆਂ ਕਰੀਏ, ਔਰ ਲੋਕ ਇਹਨਾਂ ਤੋਂ ਦੁਖੀ ਵੀ ਹੋ ਗਏ। ਬਹੁਤ ਲੋਕਾਂ ਨੇ ਹੁਣ ਜਿਹੜੀਆਂ ਪਿੱਛੇ ਜਿਹੀਆਂ ਇਲੈਕਸ਼ਨ ਹੋ ਕੇ ਹਟੀਆਂ, ਵੋਟਾਂ ਇਹਨਾਂ ਦੇ ਵਿਰੁੱਧ ਪਾਈਆਂ, ਕਿਸੇ ਵੀ ਸਟੇਟ ਦੇ ਵਿੱਚੋਂ ਇਹਨਾਂ ਨੂੰ ਚੰਗੀਆਂ ਵੋਟਾਂ ਮਾਰਜਨ ਕਿਤੇ ਵੀ ਨਹੀਂ ਮਿਲਿਆ ਕਿ ਹੋ ਸਕੇ ਕਿ ਲੋਕ ਖੁਸ਼ ਆ ਇਹਨਾਂ ਦੇ, ਪਰ ਬਹੁਤ ਆਪਣੇ ਹੀ ਲੋਕ ਵੀਡੀਓ ਦੇ ਥੱਲੇ ਕਮੈਂਟ ਕਰਦੇ ਹੁੰਦੇ ਹਮੇਸ਼ਾ, ਮੈਂ ਦੇਖਿਆ ਕਿ ਟਰੰਪ ਬਹੁਤ ਵਧੀਆ ਕਰ ਰਿਹਾ, ਗੁੱਡ ਜੌਬ ਟਰੰਪ ਦੀ। ਬਹੁਤ ਲੋਕ ਇਹ ਕਮੈਂਟ ਕਰਦੇ ਆ ਤੇ ਬਹੁਤ ਲੋਕਾਂ ਨੂੰ ਇਹ ਸੋਚਣਾ ਚਾਹੀਦਾ ਕਿ ਜਿਹੜੇ ਤੁਸੀਂ ਇਹ ਕਮੈਂਟ ਕਰ ਰਹੇ ਆ, ਪਰ ਲੋਕ ਆ ਗਏ, ਵਧੀਆ ਫਿਊਚਰ ਦੇ ਲਈ ਆ ਗਏ, ਠੀਕ ਆ, ਉਹਨਾਂ ਨੇ ਬਾਰਡਰ ਕ੍ਰਾਸ ਕੀਤਾ, ਗਲਤੀ ਕੀਤੀ ਆ ਜੋ ਕਿ ਨਹੀਂ ਕਰਨੀ ਚਾਹੀਦੀ, ਪਰ ਉਸ ਟਾਈਮ ਤੇ ਬਾਰਡਰ ਰਸਤੇ ਖੋਲ੍ਹੇ ਹੋਏ ਸੀਗੇ ਅਮਰੀਕਾ ਨੇ। ਉਹ ਕਹਿ ਰਿਹਾ ਸੀ ਕਿ ਆ ਜਾਓ, ਤੁਹਾਨੂੰ ਅਸੀਂ ਬੌਂਡ ਪਾ ਕੇ ਛੱਡ ਦਾਂਗੇ, ਕੰਮ ਕਰੋ, ਵਰਕ ਵੀਜ਼ੇ ਮਿਲਦੇ ਆ, ਸਭ ਨੂੰ ਰਸਤਾ ਮਿਲਦਾ ਸੀ, ਲੋਕੀ ਤਾਂ ਕਰਕੇ ਇੱਥੇ ਆਉਂਦੇ ਸੀਗੇ। ਸੋ ਲੋਕਾਂ ਨੇ ਪੈਸਾ ਵੀ ਖਰਾਬ ਕੀਤਾ, ਜਾਨਾਂ ਤੇ ਖੇਲ ਕੇ ਵੀ ਆਏ ਔਰ ਇੱਥੇ ਮਿਹਨਤ ਵੀ ਕਰਦੇ, ਹਾਰਡ ਵਰਕ ਕਰਦੇ ਆ।
ਔਰ ਜਿਹੜੇ ਦੂਜੇ ਲੋਕ ਕਮੈਂਟ ਕਰ ਰਹੇ ਆ, ਉਹ ਕਹਿੰਦੇ ਵੀ ਇਹਨਾਂ ਦੀ ਵਜ੍ਹਾ ਤੋਂ ਇੱਥੇ ਇੰਨਾ ਮਾਹੌਲ ਖਰਾਬ ਹੋ ਗਿਆ, ਟਰੱਕ ਡਰਾਈਵਿੰਗ ਸੀ ਜਿਹੜਾ ਉਹ ਸਟੈਂਡਰਡ ਹੀ ਨਹੀਂ ਰਿਹਾ, ਇੰਨੇ ਰੇਟ ਘਟ ਗਏ, ਜਿਹੜੇ ਬਾਹਰ ਵੀ ਕੰਮ ਸੀਗੇ ਉਹਨਾਂ ਦੇ ਵੀ ਰੇਟ ਇੰਨੇ ਘਟ ਗਏ, ਸਟੋਰਾਂ ਦੇ ਉੱਪਰ ਇਹ ਘੱਟ ਪੈਸਿਆਂ ਦੇ ਉੱਪਰ ਕੰਮ ਕਰਦੇ ਆ ਤੇ ਜਿਹੜੇ ਪੱਕੇ ਬੰਦੇ ਆ ਉਹਨਾਂ ਲਈ ਕੰਮ ਦਾ ਗੁਜ਼ਾਰਾ ਨਹੀਂ ਹੁੰਦਾ ਘੱਟ ਪੈਸਿਆਂ ਦੇ ਉੱਤੇ। ਸੋ ਉਹ ਵੀ ਉਹਨਾਂ ਦਾ ਵੀ ਰੋਣਾ ਆਪਣੀ ਜਗ੍ਹਾ ਸਹੀ ਆ ਤੇ ਇਹਨਾਂ ਦਾ ਵੀ ਸਹੀ ਆ। ਤੇ ਗੱਲ ਹੁਣ ਇਹਨਾਂ ਦੀ ਨਹੀਂ ਹੈਗੀ ਕਿ ਉਹ ਸਹੀ ਆ ਜਾਂ ਉਹ ਸਹੀ, ਗੱਲ ਹੁਣ ਇਹ ਹੈਗੀ ਆ ਕਿ America ਦੇ ਵਿੱਚ ਇਸ ਟਾਈਮ ਹੋ ਕੀ ਰਿਹਾ। ਹੁਣ ਪੰਜਾਬੀਆਂ ਨੂੰ ਸੋਚਣ ਦੀ ਜ਼ਰੂਰਤ ਹੈ ਕਿ ਪੰਜਾਬੀਆਂ ਨੇ ਆਪਣਾ 50 ਲੱਖ ਲਾ ਕੇ ਆਪਣਾ ਜ਼ਮੀਨ ਵੇਚ ਕੇ America ਦੇ ਵਿੱਚ ਜਾਣਾ ਤੇ 10 ਸਾਲ ਉੱਥੇ ਕਮਾਈ ਕਰਨੀ ਤੇ ਉਹੀ ਵੀ ਜਿਹੜੀ ਵੇਚ ਕੇ ਗਏ ਸੀ ਉਹਨੂੰ ਬਣਾਉਣਾ ਜ਼ਮੀਨ ਨੂੰ, ਫਿਰ 10 ਸਾਲ ਪਿੱਛੇ ਚਲੇ ਜਾਣਾ, ਫਿਰ ਸੋਚਣਾ ਯਾਰ ਹੁਣ ਕਰੀਏ ਤੇ ਕਰੀਏ ਕੀ, ਨਾ ਘਰ ਦੇ ਨਾ ਘਾਟ ਦੇ। ਤੁਸੀਂ ਇਹ ਕੰਮ ਕਰਨਾ ਜਾਂ ਹੁਣੇ ਤੁਸੀਂ ਸੋਚਣਾ ਕਿ ਰਸਤੇ ਬੰਦ ਹੋਏ ਵੇ ਆ, ਨਾ ਜਾਓ। ਹੁਣ ਜਿਹੜਾ Canada ਤੋਂ ਗਏ ਆ, ਫੜ ਹੋਏ ਆ ਬਾਰਡਰ ਦੇ ਉੱਪਰ, ਇਹ ਕੀ ਸੋਚ ਕੇ ਉੱਥੇ ਗਏ ਸੀ? ਇਹਨਾਂ ਨੂੰ ਸਾਰਾ ਕੁਝ ਪਤਾ, ਬੌਂਡ ਨਹੀਂ ਪੈਂਦਾ, ਸਾਰਿਆਂ ਨੂੰ ਡਿਪੋਰਟ ਕੀਤਾ ਜਾ ਰਿਹਾ ਉਸੇ ਟਾਈਮ ਤੇ। ਇੰਨੀ ਕੁ ਜ਼ਿਆਦਾ ਸਖਤਾਈ ਆ ਕਿ ਹੁਣ ਤੁਸੀਂ ਬਾਰਡਰ ਕ੍ਰਾਸ ਕਰ ਹੀ ਨਹੀਂ ਕਰ ਸਕਦੇ, ਤੁਹਾਨੂੰ ਚੱਕ ਹੀ ਲੈਣਾ ਉਹਨਾਂ ਨੇ, ਜੋ ਮਰਜ਼ੀ ਕਰ ਲਓ ਤੁਸੀਂ। ਸੋ ਹੁਣ ਤੁਹਾਨੂੰ ਰੁਕਣਾ ਚਾਹੀਦਾ ਥੋੜ੍ਹਾ ਜਿਹਾ। ਇਹ ਨਹੀਂ ਕਿ ਕਦੇ ਬੰਦ ਹੀ ਖੁੱਲ੍ਹਣਾ ਹੀ ਨਹੀਂ ਇਹ ਕੰਮ। ਸ਼ੁਰੂ ਤੇ ਤੁਹਾਨੂੰ ਪਤਾ ਕਿੰਨੇ ਦੇਰਾਂ ਤੋਂ ਇਹ ਕੰਮ ਚੱਲਦੇ ਆ, ਕਦੇ ਚੱਲ ਪਿਆ, ਕਦੇ ਬੰਦ ਹੋ ਗਿਆ, ਪਰ ਇਹ ਚੱਲਦਾ ਹੀ ਰਹਿੰਦਾ। ਇਹ ਫਿਰ ਚੱਲਣਾ ਕੰਮ, ਤੁਸੀਂ ਟੈਨਸ਼ਨ ਨਾ ਲਿਓ, ਬਹੁਤ ਜਲਦ ਫਿਰ ਠੀਕ ਹੋ ਜਾਣਾ, ਨਾਰਮਲ ਹੋ ਜਾਣਾ। ਪਰ ਉਨੀ ਦੇਰ ਤੁਹਾਨੂੰ ਸੇਫ ਰਹਿਣਾ ਪੈਣਾ, ਬਚ ਕੇ ਰਹਿਣਾ ਪੈਣਾ। ਤੇ ਮੈਂ ਨਹੀਂ ਚਾਹੁੰਦਾ ਕਿ ਮੈਨੂੰ ਹਰ ਟਾਈਮ ਇੱਦਾਂ ਦੀਆਂ ਤੁਹਾਨੂੰ ਖਬਰਾਂ ਜਾਂ ਇੱਦਾਂ ਦੀ ਵੀਡੀਓ ਬਣਾਉਣੀ ਪਵੇ ਕਿ ਇੰਨੇ ਆਪਣੇ Punjabi ਫੜ ਲਏ, ਇੰਨੇ ਜਹਾਜ਼ ਭਰ ਕੇ ਚਲੇ ਗਏ, ਇੱਦਾਂ ਹੋ ਗਿਆ ਜੀ, ਉੱਦਾਂ ਹੋ ਗਿਆ। ਸੋ ਆਪਾਂ ਤਾਂ ਰੱਬ ਦਾ ਭਲਾ ਕਰਦੇ ਆ ਕਿ ਸਾਰਿਆਂ ਦੇ ਲਈ ਰੱਬਾ ਚੜ੍ਹਦੀ ਕਲਾ ਹੋਵੇ, ਸਾਰੇ ਜਿਹੜੇ ਮਾਵਾਂ ਦੇ ਪੁੱਤ ਇੱਥੇ ਬਾਹਰ ਆਏ ਆ, ਕਮਾਉਣ ਆਏ ਆ, ਤੰਦਰੁਸਤ ਰਹਿਣ, ਚੜ੍ਹਦੀ ਕਲਾ 'ਚ ਰਹਿਣ। ਔਰ ਇੱਕ ਦੂਜੇ ਦੀ ਤੁਸੀਂ ਵੀ ਹੈਲਪ ਕਰਿਆ ਕਰੋ, ਲੱਤਾਂ ਨਾ ਖਿੱਚਿਆ ਕਰੋ। ਬਹੁਤ ਛੋਟੀ ਜ਼ਿੰਦਗੀ ਆ, ਇੱਥੇ ਹੀ ਰਹਿ ਜਾਣਾ ਸਾਰਾ ਕੁਝ, ਕੁਝ ਨਹੀਂ ਨਾਲ ਲੈ ਕੇ ਜਾਣਾ। ਸੋ ਇੱਕ ਦੂਜੇ ਦੀ ਹੈਲਪ ਕਰਿਆ ਕਰੋ। ਬਾਕੀ ਇਹਦੇ ਬਾਰੇ ਤੁਸੀਂ ਕੁਝ ਵੀ ਕਹਿਣਾ ਹੋਇਆ ਜਾਂ ਪੁੱਛਣਾ ਹੋਇਆ ਜਾਂ ਤੁਹਾਡੀ ਕੋਈ ਵੀ ਰਾਏ ਹੋਈ ਤਾਂ ਤੁਸੀਂ ਕਮੈਂਟ ਕਰ ਸਕਦੇ ਆ। ਔਰ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਔਰ ਤੁਹਾਡਾ ਆਪਣਾ ਚੈਨਲ ਆ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। Thank you.